ਕੋਈ ਸਿਕਾਂਟ ਫਾਈਟ ਹੋ ਰਹੀ ਹੈ। ਹਾਂ ਜੀ। ਇਹ ਜਿਹੜਾ ਅੰਦੂੜਾ ਇਹ ਸਭ ਕੀਵਾ ਇੰਨਾ ਪੰਡਾ ਚ ਕਿ ਰਾਤ ਦਾ ਸਾਰੇ ਅਨਾਉਂਸਮੈਂਟ ਹੋ ਰਹੀ ਸੀ ਇਹਨਾਂ ਪੰਡਾ ਦੇ ਵਿੱਚ ਬਹੁਤ ਨੁਕਸਾਨ ਹੋ ਗਿਆ। ਜੀ ਤੁਸੀਂ ਜਿਹੜੀਆਂ ਕਈਆਂ ਤੋਂ ਤਾਂ ਆਪਣਾ ਖਤਰਾ ਤੇ ਆਣ ਕੇ ਦੇਖਿਆ ਕਿ ਬਹੁਤ ਬੋਤਲਾਂ ਦਾ ਫਸਲਾਂ ਦਾ ਨੁਕਸਾਨ ਹੋਇਆ ਚੰਦੂ ਬਟਾਲੇ ਦਾ ਲਗਭਗ 450 ਏਕੜ ਜਿਹੜੀ ਝੋਨੇ ਦੀ ਫਸਲ ਜਿਹੜੀ ਪੱਕੀ ਤਿਆਰ ਸੀ ਐਸੇ ਉਹ ਸਾਰੀ ਬਰਬਾਦ ਹੋ ਗਈ ਆ ਇਸੇ ਤਰ੍ਹਾਂ ਰੋਸੇ ਪੱਕੀ ਹੋਈ 250 ਕਲਾ ਝੋਨੇ ਦੀ ਜਿਹੜੀ ਫਸਲ ਸੀ ਅੰਦਰ ਸੀਦੇ ਤੇ ਆਰ ਦੇ ਅੰਦਰ ਸੀ ਜਿਹੜੀ ਉਹ ਸਾਰੀ ਬਰਬਾਦ ਹੋ ਗਈ ਆ ਮੋਟਰਾਂ ਵਿੱਚ ਸੀ ਜਾਂ ਮੋਟਰਾਂ ਕਿਨੂੰ ਕਰੇ ਦਾ ਨੁਕਤਾ ਹੀ ਨਹੀਂ ਮਿਲਿਆ ਬਹੁਤ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਲੋਕ ਬਹੁਤ ਹਿੰਮਤੀ ਆਪਣੇ ਬਾਰਡਰ ਦੇ ਜਿਨ੍ਹਾਂ ਨੇ ਇਲਾਕਾ ਵੀ ਸਾਰਾ ਬਚਾਇਆ ਵਾ ਸਾਰੀ ਰਾਤ ਦੋ ਪਿੰਡ ਜਿਹੜੇ ਐ ਇਹਨਾਂ ਨੇ ਸਭ ਬੀਬੀਆਂ ਬੱਚੇ ਸਾਰਿਆਂ ਨੇ ਆਣ ਕੇ ਤੁਸੀਂ ਦੇ ਤੁਸੀਂ ਬੰਨ ਨੂੰ ਮਜ਼ਬੂਤ ਕੀਤਾ ਵਾ ਔਰ ਨਾਲ ਸਾਰੀ ਸੰਗਤ ਦਾ ਸਾਰੇ ਪਿੰਡ ਨੇ ਲੰਗਰ ਤਿਆਰ ਕੀਤਾ ਚਾਹ ਪਾਣੀ ਤਿਆਰ ਕੀਤਾ ਕਿੰਨੇ ਇੱਥੋਂ ਤੱਕ ਕੀ ਆ ਸਭ ਜਿਹੜੀਆਂ ਬੱਚੀਆਂ ਇਥੇ ਬਦਲ ਤੇ ਪੈਨੋਸ ਸੀਗੀਆਂ ਔਰ ਨਾਲ ਬਦਲ ਦੇ ਜਿਹੜੇ ਬੀਐਸਐਫ ਵਾਲੇ ਉਹਨਾਂ ਨੇ ਵੀ ਦਵਾਈ ਦੇ ਕੇ ਉਹਨਾਂ ਦਾ ਵੀ ਇਹਨਾਂ ਸਹਿਯੋਗ ਕੀਤਾ ਉਹਨਾਂ ਨੂੰ ਪਿੱਛੇ ਨਾਲ ਲੈ ਕੇ ਆਏ ਆ ਔਰ ਮੈਨੂੰ ਖੁਸ਼ੀ ਆ ਕਿ ਐਸੋਵੇ ਬੀਐਸਐਫ ਵਾਲੇ ਜਵਾਨਾਂ ਦੀ ਵੀ ਸੇਵਾ ਕਰ ਰਹੇ ਆ ਇਲਾਕੇ ਵਾਲੇ ਲੋਕ ਅ ਬੜਾ ਭਾਰੀ ਲੋਕਾਂ ਤੇ ਸਾਹਾ ਆਪਣਾ ਨੁਕਸਾਨ ਬਹੁਤ ਹੋ ਇਹ ਨੁਕਸਾਨ ਮੇਰੇ ਸਾਹ ਦਾ ਕੋਈ ਸਰਕਾਰ ਕੰਪਨਸੇਟ ਨਹੀਂ ਕਰ ਸਕਦੀ ਇਹਦਾ ਵੱਡਾ ਨੁਕਸਾਨ ਇਹ ਤਾਂ ਘਟੋ ਘਟੇ ਇੱਕ ਜਿਹੜੇ 100 ਰੁਪਇਆ ਲੋਕਾਂ ਨੂੰ ਮਿਲਣਾ ਚਾਹੀਦਾ ਕਿਲੇ ਦਾ ਕਿਉਂਕਿ ਵਿੱਚੇ ਮੋਟਰਾਂ ਗਈਆਂ ਨੇ ਵਿੱਚੇ ਘਰ ਗਏ ਨੇ ਲੋਕਾਂ ਦੇ ਸੋਲਰ ਲਾਏ ਸੀ ਅੰਦਰ ਸੋਲਰ ਵੀ ਨਾਲ ਹੀ ਖੁਰ ਗਏ ਆ ਬਹੁਤ ਵੱਡਾ ਨੁਕਸਾਨ ਲੋਕਾਂ ਦਾ ਹੋਇਆ ਸੋ ਅਸੀਂ ਲੋਕਾਂ ਦੇ ਨਾਲ ਖੜੇ ਹਾਂ ਕਿਉਂਕਿ ਮੈਨੂੰ ਪਤਾ ਜਦੋਂ 88 ਦੇ ਵਿੱਚ ਹੜ੍ਹ ਆਇਆ ਸੀ ਉਸ ਵੇਲੇ ਮੈਂ ਕੋਈ ਇਸ ਹਮ ਤੇ ਦੀ ਸੇਵਾ ਸੀ ਅਸੀਂ ਉਹਨਾਂ ਨੂੰ ਵੀ ਟਰੈਕਟਰ ਤੇ ਚਾਲੀਆਂ ਤੇ ਕਰਕੇ ਇੱਥੇ ਲੋਕਾਂ ਨੂੰ ਮਿਲਣਾ ਆਏ ਸੀ ਪਰ ਮੈਂ ਜਿਹੜਾ ਦੇਖਿਆ ਕਿ ਲੋਕਾਂ 'ਚ ਇਤفاق ਹੈ ਉਕਸ਼ਾ ਹੈ ਤੇ ਲੋਕਾਂ ਨੇ ਆਪਣਾ ਇਲਾਕਾ ਜਿਹੜਾ ਪਿਛਲਾ ਝੜ ਬਰ ਬਚਾਲਿਆ ਫਸਲਾਂ ਤਾਂ ਬਹੁਤ ਤਬਾਹ ਹੋ ਗਈ। ਤੇ ਸਰਕਾਰ ਨੂੰ ਚਾਹੀਦਾ ਤੇ ਬਾਦਰੋਂ ਤੇ ਬੈਠੇ ਲੋਕ ਨੇ ਇਹ ਦੇਸ਼ ਦੇ ਹਿਸਾਬੀ ਰਾਖੀ ਵੀ ਕਰਦੇ ਆ। ਇਹਨਾਂ ਦਾ ਫਸਲਵਾਰੀ ਦਾ ਵੀ ਨਿਖਸਾਨ ਹੁੰਦਾ। ਜਦੋਂ ਹੜਾ ਹੁੰਦੇ ਆ ਜਦੋਂ ਹਾਲਾਤ ਖਰਾਬ ਹੁੰਦੇ ਆ ਇਹਨਾਂ ਨੂੰ ਵੱਧ ਤੋਂ ਵੱਧ ਕੰਪਨਸੇਟ ਕਰਨਾ ਚਾਹੀਦਾ। ਨਹੀਂ ਤਾਂ ਵਾਹਿਗੁਰੂ ਨੇ ਜਦੋਂ ਪਦੀ ਕੇ ਤੇ ਜ਼ਿੰਦਗੀ 'ਚ ਮੌਕਾ ਮਿਲਿਆ ਤੇ ਮੈਂ ਇਹਨਾਂ ਲੋਕਾਂ ਦੇ ਨਾਲ ਮੇਰੇ ਮਨ 'ਚ ਇਸ ਚੀਜ਼ ਦਾ ਅਹਿਸਾਸ ਹੈ ਕਿ ਸਭ ਤੋਂ ਵੱਡੀ ਕੁਰਬਾਨੀ ਜਿਹੜੀ ਆ ਬਾਰਡਰ ਤੇ ਬੈਠੇ ਲੋਕਾਂ ਦੀ ਚਾਹੀਦਾ ਸੈਂਟਰ ਦੀ ਸਰਕਾਰ ਨੂੰ ਤੇ ਸੂਬੇ ਦੀ ਸਰਕਾਰ ਨੂੰ ਕਿ ਬਾਰਡਰ ਦੇ ਇਲਾਕਿਆਂ ਨੂੰ ਵੱਧ ਤੋਂ ਵੱਧ ਇਹਨਾਂ ਦੇ ਬੱਚਿਆਂ ਨੂੰ ਪੱਕੀ ਕਰਨ ਔਰ ਵੱਧ ਤੋਂ ਵੱਧ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਏ ਤਾਂ ਕਿ ਦੇਸ਼ ਦੀ ਇਹ ਇੱਕ ਕਿਸਮ ਦੀ ਵਾਰ ਬਣ ਕੇ ਬੈਠੇ ਹੋਏ ਆ ਪਾਕਿਸਤਾਨ ਨੂੰ ਵੀ ਬਚਾਉਂਦੇ ਆ ਤੇ ਹੜ੍ਹਾਂ ਦੀ ਮਾਰ ਵੀ ਚੱਲਦੀ ਸੋ ਅੱਜ ਦੁਖਵੀਂ ਆ ਕਿ ਫਸਲ ਬਹੁਤ ਤਬਾਹ ਹੋ ਗਈ ਆ ਪੋਤਰਾਵਾਲ ਦੀ ਪਾਣੀ ਜਿਹੜੀ ਆ ਤੇ ਇਨਾ ਹੌਸਲਾ ਵਾ ਕਿ ਲੋਕਾਂ ਨੇ ਇਹ ਜਨਮਾਲ ਦੀ ਰਾਖੀ ਜਿਹੜੀ ਆ ਆਪਣੇ ਘਰ ਵਿਚ ਆ ਲਿਆ ਜਨਮਾਲ ਦੀ ਰਾਖੀ ਕੀਤੀ ਆ ਬਾਕੀ ਆਰਥਿਕ ਤੌਰ ਤੇ ਬਹੁਤ ਲੋਕਾਂ ਦਾ ਵੱਡਾ ਨੁਕਸਾਨ ਹੋਇਆ ਬੋਲੇ